ਮੇਰਾ ਤੇ ਛਿੰਦੇ ਦਾ ਉਦੋਂ ਕਾਫੀ ਪਿਆਰ ਪੈ ਚੁੱਕਿਆ ਸੀ। ਇਹ ਮੈਨੂੰ ਕਹਿੰਦਾ ਵੀ ਉੱਠ ਕੇ ਮੇਰੇ ਨਾਲ ਤੁਰ। ਮੈਂ ਉਦੋਂ ਬਾਈ ਚਾਂਸ ਮੋਟਰਸਾਈਕਲ ਜੋਗਾ ਹੋ ਗਿਆ ਸੀ, ਜੱਜ ਦੀ ਜਿਹਨੂੰ ਜਾਵਾ ਕਹਿੰਦੇ ਸੀ। ਅਸੀਂ ਉਹਦੇ ਤੇ ਕਿੱਕ ਮਾਰੀ, ਛਿੰਦੇ ਦਾ ਸਾਈਕਲ ਉੱਥੇ ਖੜ੍ਹਾਤਾ ਤੇ ਥਰੀਕੇ ਗਏ। ਤੇ ਮੈਨੂੰ ਯਾਦ ਆ, ਦੇਵ ਦਾ ਪਹਿਲਾ ਫਿਕਰਾ ਇਹ ਸੀ, ਛਿੰਦੇ ਨੂੰ ਕਹਿੰਦਾ ਮੈਨੂੰ ਪਤਾ ਸੀ ਹੁਣ ਤੂੰ ਇਹਨੂੰ ਫੜ ਕੇ ਲਿਆਵੇਂਗਾ। ਤੇ ਮੈਂ ਇਹਨੂੰ ਕਿਹਾ ਦੇਵ ਨੂੰ, ਜਿਵੇਂ ਨਾ ਤੈਨੂੰ ਪਹਿਲਾਂ ਕੋਈ ਕੰਮ ਕਿਹਾ ਨਾ ਬਾਅਦ ਵਿੱਚ, ਬਸ ਤੂੰ ਆਹ ਕੰਮ ਕਰ ਦੇ, ਕੈਰੀਅਰ ਦਾ ਸਵਾਲ ਆ, ਜ਼ਿੰਦਗੀ ਦਾ ਸਵਾਲ ਆ। ਤੇ ਉਹ ਅਖੀਰ ਤੇ ਅਸੀਂ ਉਹਨੂੰ ਮਨਾ ਲਿਆ ਤੇ ਉਹ ਸਕ੍ਰਿਪਟ ਉਹ ਛਿੰਦੇ ਕੋਲ ਚਲੀ ਗਈ। ਮਾਣਕ ਕਿਤੇ ਜਜ਼ਬਾਤੀ ਪਲਾਂ ਦੇ ਵਿੱਚ ਮੈਨੂੰ ਕਹਿੰਦਾ ਹੁੰਦਾ ਸੀ, ਤੂੰ ਮੇਰਾ ਜ਼ਿੰਦਗੀ 'ਚ ਇੱਕ ਬਹੁਤ ਵੱਡਾ ਨੁਕਸਾਨ ਕੀਤਾ ਹੋਇਆ। ਮੈਂ ਉਹਨੂੰ ਕਹਿੰਦਾ ਹੁੰਦਾ ਸੀ, ਮਾਣਕ ਸਾਹਿਬ ਤੇਰਾ ਨੁਕਸਾਨ ਨਹੀਂ ਕੀਤਾ, ਅਸਲ ਵਿੱਚ ਇੱਕ ਮਿੱਤਰ ਦਾ ਫਾਇਦਾ ਕੀਤਾ ਸੀ। ਫਿਰ ਮੈਨੂੰ ਯਾਦ ਆ, ਸੁਰਿੰਦਰ ਛਿੰਦੇ ਨੇ ਉਚੇਚੇ ਤੌਰ ਤੇ ਇਹਦੇ ਲਈ ਇੱਕ ਫੋਟੋ ਸੈਸ਼ਨ ਕੀਤਾ ਸੀ ਵੀ ਮੈਂ ਫੋਟੋਆਂ ਖਿਚਾ ਲਈਆਂ, ਕਿੱਦਣ ਲੈ ਕੇ ਆਵਾਂ। ਤੇ ਉਹ ਜ਼ਹੀਰ ਅਹਿਮਦ ਕਹਿੰਦਾ ਵੀ ਟਾਈਟਲ ਤਾਂ ਛਪ ਗਿਆ, ਜਿਹੜਾ ਹੈਗਾ ਸਕੈਚ ਹੀ ਬਣਿਆ ਹੋਇਆ ਜਿਊਣੇ ਮੋੜ ਦਾ, ਕੋਈ ਹੋਰ ਸਕੈਚ ਨਹੀਂ। ਤੇ ਬੜਾ ਟਾਈਟਲ ਬੜਾ ਸਿੰਪਲ ਜਿਹਾ ਸੀ ਤੇ ਬਹੁਤ ਜ਼ਿਆਦਾ, ਤੇ ਜਿਵੇਂ ਵਿਕਿਆ ਉਹ, ਉਦੋਂ ਉਧਰੋਂ ਐਲ ਪੀ ਰਿਕਾਰਡ ਤਵੇ ਆ ਗਏ, ਨਾਲ ਨਾਲ ਕੈਸਟਾਂ। ਛਿੰਦਾ ਦੇਵ ਥਰੀਕੇ ਵਾਲੇ ਤੋਂ ਮੰਗ ਰਿਹਾ ਸੀ ਵੀ ਤੂੰ ਮੈਨੂੰ ਦੇ ਦੇ, ਪਰ ਉਹ ਕਰਦਾ ਸੀ ਜਰਾ ਅੜੀ। ਅਖੀਰ ਤੇ ਮੈਂ ਮਾਡਲ ਟਾਊਨ ਲੁਧਿਆਣੇ ਰਹਿੰਦਾ ਸੀ। ਮੇਰਾ ਤੇ ਛਿੰਦੇ ਦਾ ਉਦੋਂ ਕਾਫੀ ਪਿਆਰ ਪੈ ਚੁੱਕਿਆ ਸੀ। ਇਹ ਮੈਨੂੰ ਕਹਿੰਦਾ ਵੀ ਉੱਠ ਕੇ ਮੇਰੇ ਨਾਲ ਤੁਰ ਤੇ ਰਾਹ 'ਚ ਤੈਨੂੰ ਦੱਸੂਗਾ ਕੰਮ ਕੀ ਆ। ਮੈਂ ਉਦੋਂ ਬਾਈ ਚਾਂਸ ਮੋਟਰਸਾਈਕਲ ਜੋਗਾ ਹੋ ਗਿਆ ਸੀ, ਜੱਜ ਦੀ ਜਿਹਨੂੰ ਜਾਵਾ ਕਹਿੰਦੇ ਸੀ। ਅਸੀਂ ਉਹਦੇ ਤੇ ਕਿੱਕ ਮਾਰੀ, ਛਿੰਦੇ ਦਾ ਸਾਈਕਲ ਉੱਥੇ ਖੜ੍ਹਾਤਾ ਤੇ ਥਰੀਕੇ ਗਏ। ਤੇ ਮੈਨੂੰ ਯਾਦ ਆ, ਦੇਵ ਦਾ ਪਹਿਲਾ ਫਿਕਰਾ ਇਹ ਸੀ, ਛਿੰਦੇ ਨੂੰ ਕਹਿੰਦਾ ਮੈਨੂੰ ਪਤਾ ਸੀ ਹੁਣ ਤੂੰ ਇਹਨੂੰ ਫੜ ਕੇ ਲਿਆਵੇਂਗਾ। ਤੇ ਮੈਂ ਇਹਨੂੰ ਕਿਹਾ ਦੇਵ ਨੂੰ, ਜਿਵੇਂ ਨਾ ਤੈਨੂੰ ਪਹਿਲਾਂ ਕੋਈ ਕੰਮ ਕਿਹਾ ਨਾ ਬਾਅਦ ਵਿੱਚ, ਬਸ ਤੂੰ ਆਹ ਕੰਮ ਕਰ ਦੇ, ਕੈਰੀਅਰ ਦਾ ਸਵਾਲ ਆ, ਜ਼ਿੰਦਗੀ ਦਾ ਸਵਾਲ ਆ। ਤੇ ਉਹ ਅਖੀਰ ਤੇ ਅਸੀਂ ਉਹਨੂੰ ਮਨਾ ਲਿਆ ਤੇ ਉਹ ਸਕ੍ਰਿਪਟ ਉਹ ਛਿੰਦੇ ਕੋਲ ਚਲੀ ਗਈ। ਮਾਣਕ ਕਿਤੇ ਜਜ਼ਬਾਤੀ ਪਲਾਂ ਦੇ ਵਿੱਚ ਮੈਨੂੰ ਕਹਿੰਦਾ ਹੁੰਦਾ ਸੀ, ਤੂੰ ਮੇਰਾ ਜ਼ਿੰਦਗੀ 'ਚ ਇੱਕ ਬਹੁਤ ਵੱਡਾ ਨੁਕਸਾਨ ਕੀਤਾ ਹੋਇਆ। ਮੈਂ ਉਹਨੂੰ ਕਹਿੰਦਾ ਹੁੰਦਾ ਸੀ, ਮਾਣਕ ਸਾਹਿਬ ਤੇਰਾ ਨੁਕਸਾਨ ਨਹੀਂ ਕੀਤਾ, ਅਸਲ ਵਿੱਚ ਇੱਕ ਮਿੱਤਰ ਦਾ ਫਾਇਦਾ ਕੀਤਾ ਸੀ। ਫਿਰ ਮੈਨੂੰ ਯਾਦ ਆ, ਸੁਰਿੰਦਰ ਛਿੰਦੇ ਨੇ ਉਚੇਚੇ ਤੌਰ ਤੇ ਇਹਦੇ ਲਈ ਇੱਕ ਫੋਟੋ ਸੈਸ਼ਨ ਕੀਤਾ ਸੀ। ਸਿਟੀ ਹਾਰਟ ਸਟੂਡੀਓ ਸੀ ਉੱਥੇ ਦਾ ਬਹੁਤ ਵੱਡਾ, ਸੱਤ ਹਜ਼ਾਰ ਦਾ ਫੋਟੋ ਸੈਸ਼ਨ। ਨਹਿਰ ਤੇ ਲਿਜਾ ਕੇ ਘੋੜੀ ਵਗੈਰਾ, ਹਥਿਆਰ ਵਗੈਰਾ ਫੋਟੋਆਂ ਖਿੱਚੀਆਂ ਸੀ। ਇੱਥੇ ਅਰੋਮਾ ਹੋਟਲ ਜਿਹੜਾ, ਇੱਥੋਂ ਉਹ ਪੀਸੀ ਤੋਂ ਐਸ ਟੀ ਡੀ ਤੋਂ ਜ਼ਹੀਰ ਅਹਿਮਦ ਨੂੰ ਫੋਨ ਕੀਤਾ ਸੀ ਵੀ ਮੈਂ ਫੋਟੋਆਂ ਖਿਚਾ ਲਈਆਂ, ਕਿੱਦਣ ਲੈ ਕੇ ਆਵਾਂ।
ਤੇ ਉਹ ਜ਼ਹੀਰ ਅਹਿਮਦ ਕਹਿੰਦਾ ਵੀ ਟਾਈਟਲ ਤਾਂ ਛਪ ਗਿਆ। ਤੁਸੀਂ ਦੇਖਿਆ ਹੋਣਾ ਜਿਹੜਾ ਉਹ ਐਲ ਪੀ ਰਿਕਾਰਡ ਸੀ, ਉਹਦੇ ਉੱਤੇ ਜਿਹੜਾ ਹੈਗਾ ਸਕੈਚ ਹੀ ਬਣਿਆ ਹੋਇਆ ਜਿਊਣੇ ਮੋੜ ਦਾ, ਕੋਈ ਹੋਰ ਸਕੈਚ ਨਹੀਂ। ਤੇ ਬੜਾ ਟਾਈਟਲ ਬੜਾ ਸਿੰਪਲ ਜਿਹਾ ਸੀ ਤੇ ਬਹੁਤ ਜ਼ਿਆਦਾ, ਤੇ ਜਿਵੇਂ ਵਿਕਿਆ ਉਹ, ਉਦੋਂ ਉਧਰੋਂ ਐਲ ਪੀ ਰਿਕਾਰਡ ਤਵੇ ਆ ਗਏ, ਨਾਲ ਨਾਲ ਕੈਸਟਾਂ। ਲੁਧਿਆਣੇ ਦੇ ਇੱਕ ਡੀਲਰ ਕਹਿੰਦਾ ਸੀ ਵੀ ਮੈਂ ਫਿਰੋਜ਼ਪੁਰ ਤੋਂ ਖਰੀਦ ਕੇ ਲਿਆਇਆ ਬਲੈਕ ਦੇ ਵਿੱਚ, ਪਰ ਅਸੀਂ ਕੈਸਟਾਂ ਕੈਸਟਾਂ ਬਣਾ ਬਣਾ ਕੇ ਇਹਦਾ ਕੱਢ ਲਾਂਗੇ। ਸੋ ਇੱਕ ਹੋਰ ਸੀ ਕਿ ਪੁੱਤ ਜੱਟਾਂ ਦੇ ਫਿਲਮ ਜਦੋਂ ਜਗਜੀਤ ਚੂੜਚੱਕ ਡਾਇਰੈਕਟਰ ਸੀ, ਮਾਣੀ ਖੇੜੇ ਵਾਲੇ ਵੀ ਸੀ ਵਿੱਚ, ਬਲਦੇਵ ਖੋਸਾ ਵੀ ਸੀ। ਉਸ ਦੌਰ ਦੀਆਂ ਪੰਦਰਾਂ ਵੀਹ ਫਿਲਮਾਂ ਦੇ ਗੀਤ ਸੰਗੀਤ ਦਾ ਇੰਚਾਰਜ ਮੈਂ ਹੀ ਹੁੰਦਾ ਸੀ। ਸੰਗੀਤ ਕਿਹਦਾ ਲੈਣਾ, ਗਵਾਉਣਾ ਕਿਹਤੋਂ ਆ, ਲਿਖਾਉਣਾ ਕਿਹਤੋਂ ਆ। ਉਹਦੇ ਵਾਸਤੇ ਵੀ ਜਿਹੜਾ ਸੀਗਾ, ਅੰਦਰਲੀ ਗੱਲ ਇਹ ਆ ਕਿ ਜਿਹੜਾ ਟਾਈਟਲ ਗੀਤ ਜਿਹੜਾ ਬਹੁਤ ਜ਼ਿਆਦਾ ਛਿੰਦੇ ਦਾ ਵੱਡਾ ਮੀਲ ਪੱਥਰ ਆ, ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਉਹ ਜਿਹੜੇ ਸੀਗਾ ਸਵਰਨ ਸਿੰਘ ਲਾਂਬਾ, ਜਗਜੀਤ ਦਾ ਸਾਲਾ ਆਪਣਾ ਅੰਬਾਲੇ ਆ, ਤੇ ਉਹ ਚਾਹੁੰਦੇ ਸੀਗੇ ਕੁਲਦੀਪ ਮਾਣਕ ਤੋਂ ਗਾਉਣਾ ਚਾਹੁੰਦੇ ਸੀ, ਪਰ ਸਾਡਾ ਉਹੀ ਗੱਲ ਛਿੰਦੇ ਨਾਲ ਇੰਨਾ ਜ਼ਿਆਦਾ ਪਿਆਰ ਸੀ, ਉਹ ਫੈਸਲਾ ਤਾਂ ਮੈਂ ਲੈਣਾ ਸੀ। ਇੱਥੋਂ ਤੱਕ ਕਿ ਫਿਰ ਉਹ ਉਹ ਛਿੰਦੇ ਤੋਂ ਗਵਾਇਆ, ਦਿਲਸ਼ਾਦ ਅਖਤਰ ਤੋਂ ਕਿਹੜਾ ਗਵਾਉਣਾ, ਸਰਬਜੀਤ ਕੋਕੇ ਵਾਲੀ ਤੋਂ ਕਿਹੜਾ ਲਿਖਾਉਣਾ, ਗਵਾਉਣਾ, ਲਿਖਾਉਣਾ ਕਿਹਤੋਂ ਆ, ਦੇਵ ਥਰੀਕੇ ਵਾਲੇ ਤੋਂ। ਇਸ ਤਰ੍ਹਾਂ ਦੀਆਂ ਜਿਹੜੀਆਂ ਮਤਲਬ ਮੈਂ ਕਹਿੰਦਾ ਹੁੰਦਾ। ਇੱਕ ਹੋਰ ਛੋਟੀ ਜਿਹੀ ਤੇ ਪਿਆਰੀ ਯਾਦ, ਛਿੰਦੇ ਦੇ ਬਹੁਤ ਦਰਜਣਾ ਹਿੱਟ ਗੀਤਾਂ ਦੇ ਵਿੱਚੋਂ ਇੱਕ ਜਿਹੜਾ ਹਿੱਟ ਗੀਤ ਆ ਉਹ ਹੈਗਾ ਦੋ ਊਠਾਂ ਵਾਲੇ ਨੀ ਲੁੱਟ ਕੇ ਸੇਜ ਸੱਸੀ ਦੀ ਲੈ ਗਏ। ਇਹ ਮੈਨੂੰ ਦੇਵ ਨੇ ਆਪਦੇ ਘਰੇ ਸੁਣਾਇਆ ਕੈਸਟ ਦੇ ਵਿੱਚ ਵੀ ਆ ਛਿੰਦੇ ਦੀ ਤਿਆਰੀ ਚੱਲਦੀ ਆ ਤੇ ਆਏ ਆਏ। ਉਹ ਜਦੋਂ ਸੁਣਾਇਆ ਤੇ ਮੈਨੂੰ ਲੱਗਿਆ ਵੀ ਉਹ ਤਰਜ਼ ਠੀਕ ਨਹੀਂ, ਕੰਪੋਜੀਸ਼ਨ ਜੀ ਠੀਕ ਨਹੀਂ ਹੈ। ਮੈਨੂੰ ਕਿਹਾ ਇੱਕ ਫੋਕ ਦੇ ਵਿੱਚ ਹੈ ਯਾਰ, ਮੈਨੂੰ ਮਾੜਾ ਜਿਹਾ ਮੱਧਮ ਜਿਹਾ ਚੇਤਾ, ਉਹ ਮੈਂ ਦੇਵ ਨੂੰ ਸੁਣਾਈ। ਉਹ ਕਹਿੰਦਾ ਹੁਣੇ ਹੀ ਚੱਲ। ਉਦੋਂ ਇੱਧਰ ਰਹਿੰਦਾ ਸੀਗਾ ਸੁਭਾਨੀ ਬਿਲਡਿੰਗ ਵੱਲ ਸੁਰਿੰਦਰ ਛਿੰਦਾ ਆਪਦੇ ਪਰਿਵਾਰ ਨਾਲ, ਮਾਂ ਬਾਪ ਨਾਲ। ਅਸੀਂ ਉੱਥੇ ਗਏ ਤੇ ਉੱਥੇ ਛਿੰਦੇ ਨੂੰ ਇਹ ਕਹਿਣ ਲੱਗਿਆ ਵੀ ਉਸ ਗੀਤ ਨੂੰ ਜਿੱਦਾਂ ਤੂੰ ਤਿਆਰ ਕੀਤਾ ਉਹ ਨਹੀਂ, ਤੇ ਆਹ ਜਿੱਦਾਂ ਕਹਿ ਰਿਹਾ ਨਾ ਇਸ ਤਰਜ਼ ਤੇ ਗਾਉਣਾ। ਉਹ ਖੈਰ ਵਰਡਿੰਗ ਹੀ ਪਾਵਰਫੁੱਲ ਸੀ, ਛਿੰਦੇ ਦੀ ਆਵਾਜ਼ ਬੁਲੰਦ ਸੀ, ਪਰ ਉਸ ਕੰਪੋਜੀਸ਼ਨ ਨੇ, ਤਰਜ਼ ਨੇ ਵੀ ਆਪਦਾ ਇੱਕ ਵੱਡਾ ਰੋਲ ਅਦਾ ਕੀਤਾ। ਮੈਂ ਜਿਹੜੀ ਛਿੰਦੇ ਨੂੰ ਲਾਈਨ ਬੋਲ ਕੇ ਦੱਸੀ ਸੀ ਗੁਣਗੁਣਾ ਕੇ, ਉਹ ਇਹ ਸੀ: ਅੱਜ ਚੂਚਕ ਬਾਬਲ ਦਾ ਭੈਣੋ ਹੋ ਗਿਆ ਮੁਲਕ ਬੇਗਾਨਾ, ਅੱਜ ਚੂਚਕ ਬਾਬਲ ਦਾ ਭੈਣੋ ਹੋ ਗਿਆ ਮੁਲਕ ਬੇਗਾਨਾ। ਤੇ ਇਹਦੀ ਗੱਲ, ਦੋ ਊਠਾਂ ਵਾਲੇ ਨੀ ਲੁੱਟ ਕੇ ਸੇਜ ਸੱਸੀ ਦੀ ਲੈ ਗਏ, ਦੋ ਊਠਾਂ ਵਾਲੇ ਨੀ ਲੁੱਟ ਕੇ ਸੇਜ ਸੱਸੀ ਦੀ ਲੈ ਗਏ।
ਸੋ ਇੱਦਾਂ ਦੀਆਂ ਅਸੀਂ ਫੋਰਨ ਟੂਰ ਵੀ ਕੀਤਾ ਇਕੱਠਿਆਂ ਦੋ ਮਹੀਨੇ ਦਾ, ਅੱਠ ਸ਼ੋਅ ਕੈਨੇਡਾ, ਅੱਠ ਅਮਰੀਕਾ, ਚਾਰ ਇੰਗਲੈਂਡ ਦੇ, ਤੇ ਵੱਡਾ ਕਾਫਲਾ ਸੀ ਸਾਡਾ, ਬਹੁਤ ਜ਼ਿਆਦਾ। ਗੱਲਾਂ ਬਹੁਤ ਜ਼ਿਆਦਾ ਆ ਕਿਉਂਕਿ ਹੋਰ ਸੱਜਣਾ ਨੇ ਵੀ ਕਰਨੀਆਂ। ਇੱਕ ਹੋਰ ਬੜੀ ਦਿਲਚਸਪ ਗੱਲ ਆ, ਪੰਜਾਬੀ ਗੀਤ ਸੰਗੀਤ ਦੇ ਖੇਤਰ 'ਚ ਅਸੀਂ ਲਿਸਟ ਬਣਾਈ ਸੀ ਬਕਾਇਦਾ, ਸੰਗੀਤਕਾਰਾਂ 'ਚੋਂ ਸਭ ਤੋਂ ਵੱਧ ਸ਼ਾਗਿਰਦ ਸੁਰਿੰਦਰ ਬਚਨ ਦੇ ਸੀ, ਗੀਤਕਾਰਾਂ 'ਚੋਂ ਸਭ ਤੋਂ ਵੱਧ ਸ਼ਾਗਿਰਦ ਮਦਨ ਜਲੰਧਰੀ ਦੇ ਆ, ਗਾਇਕਾਂ ਵਿੱਚੋਂ ਸਭ ਤੋਂ ਵੱਧ ਸ਼ਾਗਿਰਦ ਜਿਹੜੇ ਆ ਉਹ ਸੁਰਿੰਦਰ ਛਿੰਦੇ ਦੇ। Thank you.